Moga ਦੇ ਵਿੱਚ ਪੁਲਿਸ ਮੁਲਾਜ਼ਮ ਤੇ ਜਾਨਲੇਵਾ ਹਮਲਾ ਹੋਇਆ ਹੈ ਤੇ ਹਮਲਾਵਰ ਮੁਲਾਜ਼ਮ ਦਾ ਮੋਬਾਈਲ ਤੇ ਅਸਲਾ ਖੋਹ ਕੇ ਫਰਾਰ ਹੋ ਗਏ ਨੇ। ਵਾਰਦਾਤ ਬਾਈ ਦਸੰਬਰ ਸ਼ੁੱਕਰਵਾਰ ਰਾਤ ਕਰੀਬ ਨੌਂ ਵਜੇ ਦੀ ਹੈ। ਧਰਮਕੋਟ ਨੇੜੇ ਕਮਾਲ ਕੇ ਪੁਲਿਸ ਚੌਕੀ ਵਿੱਚ ਤੈਨਾਤ ਹੈਡ ਕਾਂਸਟੇਬਲ ਸਤਨਾਮ ਸਿੰਘ ਲੋਹਾਰਾ ਚੌਕ ਨੇੜੇ ਆਪਣੀ ਖਰਾਬ ਗੱਡੀ ਨੂੰ ਠੀਕ ਕਰ ਰਿਹਾ ਸੀ ਕਿ ਇਸ ਦੌਰਾਨ ਇੱਕ ਗੱਡੀ ਵਿੱਚ ਆਏ ਚਾਰ ਤੋਂ ਪੰਜ ਹਮਲਾਵਰਾਂ ਨੇ ਸਤਨਾਮ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਤੇ ਸਤਨਾਮ ਨੂੰ ਗੰਭੀਰ ਜ਼ਖਮੀ ਕਰਕੇ ਉਸ ਦਾ ਮੋਬਾਈਲ ਤੇ ਅਸਲਾ ਲੈ ਕੇ ਫਰਾਰ ਹੋ ਗਏ। ਕੁਝ ਰਾਹਗੀਰਾਂ ਦੇ ਵੱਲੋਂ ਜ਼ਖਮੀ ਸਤਨਾਮ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਸਤਨਾਮ ਸਿੰਘ ਦੇ ਸਿਰ ਦੇ ਵਿੱਚ ਸੌ ਦੇ ਕਰੀਬ ਟਾਂਕੇ ਲੱਗੇ ਨੇ। ਉੱਥੇ ਹੀ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਮੋਗਾ ਦੇ ਐਸਐਸਪੀ ਨੇ ਘਟਨਾ ਸਥਾਨ ਦਾ ਦੌਰਾ ਕੀਤਾ ਹੈ ਤੇ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ।
ਕੱਲ੍ਹ ਨਾ ਮੇਰਾ ਬੇਟਾ ਪਟਿਆਲੇ ਮੈਡੀਸਨ ਲੈਣ ਗਏ ਸੀ ਮੇਰੀ ਪੋਤੀ ਦੀ, ਗੁਰਵੀਨ ਦੀ, ਤੇ ਮੈਡੀਸਨ ਲੈ ਕੇ ਰਾਤ ਨੂੰ ਤਕਰੀਬਨ ਇਹ ਪੌਣੇ ਕੁ ਨੌ, ਨੌ ਵਜੇ ਆਏ ਆ। ਤੇ ਅਗਲੇ ਦਿਨ ਇਹਨਾਂ ਦੀ crime ਦੀ ਮੀਟਿੰਗ ਸੀਗੀ, ਐਸਐਸਪੀ ਸਾਹਿਬ ਨੇ ਰੱਖੀ। ਜਿਹੜਾ ਸਾਡੇ ਉੱਥੇ ਚੌਂਕੀ ਇੰਚਾਰਜ ਆ, ਉਹਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ ਤੇ ਇਹਨੇ ਕਿਹਾ ਵੀ ਮੇਰਾ ਲੈਪਟਾਪ ਉੱਥੇ ਪਿਆ ਤੇ ਜਿਹੜੀ ਉਹ ਏਜੰਡਾ ਤਿਆਰ ਕਰਨਾ ਸੀਗਾ ਮੀਟਿੰਗ ਦਾ, ਤੇ ਘਰੋਂ ਦੱਸ ਕੇ ਸਾਨੂੰ ਕਹਿੰਦਾ ਆ ਕੇ ਮੈਂ ਰੋਟੀ ਖਾਊਂਗਾ। ਘਰੋਂ ਗਿਆ ਇਹ ਤੇ ਤਕਰੀਬਨ ਲੰਡੇ ਕਿਆਂ ਤੋਂ ਅੱਗੇ ਜਾ ਕੇ ਇਹਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਜਾਂ ਫਟ ਗਿਆ, ਤੇ ਗਾਂਹ ਅੱਗੇ ਜਾ ਕੇ ਇਹ ਟਾਇਰ ਬਦਲੀ ਕਰਨ ਵਾਸਤੇ ਜੈਕ ਲਾ ਕੇ ਟਾਇਰ ਬਦਲੀ ਕਰ ਰਿਹਾ ਸੀ ਤੇ ਕੋਈ ਤਿੰਨ ਚਾਰ ਅਣਪਛਾਤੇ, ਚਾਰ ਸੀ ਜਾਂ ਪੰਜ ਸੀ, ਮੈਨੂੰ ਪੂਰਾ ਪਤਾ ਨਹੀਂ, ਉਹਨਾਂ ਨੇ ਆ ਕੇ ਇਹਦੇ ਸਿਰ 'ਚ ਕਾਪੇ ਮਾਰੇ ਚਾਰ ਪੰਜ, ਤੇ ਇਹਦਾ ਮੋਬਾਈਲ ਵੀ ਖੋਹ ਲਿਆ ਤੇ ਇਹਦਾ ਵੈਪਨ ਵੀ ਖੋਹ ਲਿਆ। ਪੁਲਿਸ ਸਾਡਾ ਪੂਰਾ ਸਹਿਯੋਗ ਦੇ ਰਹੀ ਆ, ਜਾਂਚ ਕਰ ਰਹੇ ਆ, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹਦੇ ਬਾਰੇ ਕੋਈ ਜ਼ਿਆਦਾ ਤਾਂ ਮੈਂ ਕਹਿ ਨਹੀਂ ਸਕਦਾ।
ਕਿੱਥੇ ਤੈਨਾਤ ਹੈ ਸਤਨਾਮ?
ਇਹ ਬੇਟਾ ਮੇਰਾ ਕਮਾਲ ਕੇ ਚੌਂਕੀ ਹੈ ਤੈਨਾਤ, ਇਹ ਹੈੱਡ ਕਾਂਸਟੇਬਲ ਮੁਨਸ਼ੀ ਆ ਉੱਥੇ।
ਕਿਹੜੀ ਪੋਸਟ ਤੇ?